Morning everyone, how are you? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। Welcome to Bright Future Academy. ਅੱਜ ਆਪਾਂ ਫਿਰ ਥਿਊਰੀ ਕਰਾਂਗੇ। ਕੱਲ੍ਹ ਆਪਾਂ ਐਮ ਸੀ ਕਿਊ ਕੀਤੇ ਸੀ, ਅੱਜ ਆਪਾਂ ਥਿਊਰੀ ਕਰਾਂਗੇ, ਜਾਣਾਂਗੇ ਅੱਗੇ ਦੀ ਜਾਣਕਾਰੀ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਆਪਾਂ ਕਲਾਸ। ਹਾਂਜੀ, ਪਹਿਲਾ ਟੌਪਿਕ ਇੱਥੋਂ ਸ਼ੁਰੂ ਕਰਦੇ ਹਾਂ। ਜਦੋਂ ਆਵਾਜ਼ ਉਚਾਰਨ ਅੰਗ ਨਾਲ ਰਗੜ ਪੈਦਾ ਕਰਨ ਜਾਂ ਪੈਦਾ ਹੋਵੇ ਤਾਂ ਉਸ ਨੂੰ ਕੀ ਆਖਦੇ ਹਨ? ਉਸ ਨੂੰ ਵਿਅੰਜਨ ਆਖਦੇ ਹਨ। ਅੱਜ ਦਾ ਅੱਗੇ ਨੈਕਸਟ, ਪੰਜਾਬੀ ਵਿੱਚ ਕੁੱਲ ਕਿੰਨੇ ਵਿਅੰਜਨ ਹਨ? ਪੰਜਾਬੀ ਵਿੱਚ ਕਿੰਨੇ ਵਿਅੰਜਨ ਹਨ? ਤਾਂ ਅਠੱਤੀ। ਜੇਕਰ ਪੁੱਛਿਆ ਜਾਵੇ ਮੂਲ ਵਿੱਚ ਕਿੰਨੇ ਸਨ ਤਾਂ ਬੱਤੀ, ਹੁਣ ਕਿੰਨੇ ਆ? ਅਠੱਤੀ। ਤਾਂ ਪੰਜਾਬੀ ਵਿੱਚ ਸ਼ੁੱਧ ਵਿਅੰਜਨ ਕਿੰਨੇ ਹਨ? ਉਨੱਤੀ। ਵਿਅੰਜਨਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਸੋਰੀ ਤਿੰਨ ਵਿੱਚ ਵੰਡਿਆ ਗਿਆ ਹੈ। ਕਿਹੜੇ ਕਿਹੜੇ? ਉਚਾਰਨ ਸਥਾਨ ਦੇ ਆਧਾਰ 'ਤੇ, ਰੋਕ ਦੇ ਆਧਾਰ 'ਤੇ, ਉਚਾਰਨ ਲਹਿਜੇ ਦੇ ਆਧਾਰ 'ਤੇ। ਆਪਾਂ ਅੱਜ ਪਹਿਲਾਂ ਪੜ੍ਹਦੇ ਹਾਂ ਉਚਾਰਨ ਸਥਾਨ ਦੇ ਆਧਾਰ 'ਤੇ ਵਿਅੰਜਨਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ। ਤਾਂ ਇਹ ਵੰਡਿਆ ਗਿਆ ਹੈ ਛੇ। ਕਿਹੜੇ ਕਿਹੜੇ? ਕੰਠੀ, ਮੂਰ ਧੁਨੀ ਅਤੇ ਤਾਲਵੀ, ਉਲਟ ਜੀਵੀ, ਦੰਤੀ, ਦੋ ਹੋਠੀ ਅਤੇ ਸੁਰ ਯੰਤਰੀ। ਕੰਠੀ ਵਿਅੰਜਨ ਕਿਹੜੇ ਕਿਹੜੇ ਹੁੰਦੇ ਹੈ? ਕੱਕਾ, ਖੱਖਾ, ਘੱਗਾ। ਅਤੇ ਮੂਰ ਧੁਨੀ ਕਿਹੜੇ ਹੁੰਦੇ ਆ ਜਾਂ ਤਾਲਵੀ ਕਿਹੜੇ ਹੁੰਦੇ ਹੈ? ਚੱਚਾ, ਛੱਛਾ, ਝੱਜਾ। ਉਲਟ ਜੀਵੀ ਕਿਹੜੇ ਹੁੰਦੇ ਹੈ? ਟੈਂਕਾ, ਠੱਠਾ, ਡੱਡਾ, ਢੱਡਾ। ਦੰਤੀ ਕਿਹੜੇ ਹੁੰਦੇ ਹੈ? ਤੱਤਾ, ਥੱਥਾ, ਦੱਦਾ, ਧੱਦਾ। ਦੋ ਹੋਠੀ ਕਿਹੜੇ ਵਿਅੰਜਨ ਹੁੰਦੇ ਹੈ? ਪੱਪਾ, ਫੱਫਾ, ਬੱਬਾ, ਭੱਬਾ। ਅਤੇ ਸੁਰ ਯੰਤਰੀ ਸਿਰਫ ਇੱਕ ਹੁੰਦਾ ਹੈ, ਜੋ ਕਿ ਹੁੰਦਾ ਹੈ ਹਾਹਾ। ਇਸੇ ਤਰ੍ਹਾਂ ਰੋਕ ਦੇ ਆਧਾਰ 'ਤੇ ਵਿਅੰਜਨਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਤਾਂ ਇਸ ਦਾ ਹੈ ਕਿ ਇਸ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਕਿਹੜੇ ਕਿਹੜੇ? ਡੱਕਵੇਂ। ਡੱਕਵੇਂ ਕਿਹੜੇ? ਪੰਦਰਾਂ ਅਤੇ ਅਡੱਕਵੇਂ ਚੌਦਾਂ ਹੁੰਦੇ ਹੈ। ਵੈਸੇ ਇੱਥੇ ਪੰਜ ਲਿਖੇ ਹੋਏ ਆ ਰੋਕ ਦੇ ਆਧਾਰ 'ਤੇ, ਬਾਕੀ ਆਪਾਂ ਜਾਣਕਾਰੀ ਅੱਗੇ ਪੜ੍ਹਾਂਗੇ। ਤਾਂ ਡੱਕਵੇਂ ਕਿਹੜੇ ਕਿਹੜੇ ਹੁੰਦੇ ਹੈ, ਆਪਾਂ ਇਹ ਜਾਣਦੇ ਹਾਂ। ਇੱਕ ਹੁੰਦਾ ਹੈ ਕੱਕਾ, ਦੂਸਰਾ ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪ, ਫ, ਬ।
ਇਹ ਜਿਹੜੇ ਡੱਕਵੇਂ ਹੁੰਦੇ ਆ ਨਾ, ਇਹ ਹੁੰਦੇ ਹੈ ਆਪਣੇ ਜਿਹੜੇ ਵਿਅੰਜਨ ਜਾਂ ਯਾਨੀ ਕਿ ਆਪਣੀ ਵਰਣਮਾਲਾ ਹੈ ਉਸ ਦੇ ਪਹਿਲੇ ਤਿੰਨ ਅੱਖਰ, ਜਿਵੇਂ ਕਿ ਦਿੱਤਾ ਹੀ ਹੋਇਆ ਹੈ ਕੱਕਾ, ਖੱਖਾ, ਗੱਗਾ। ਪਹਿਲੀਆਂ ਤਿੰਨ ਲਾਈਨਾਂ ਦੇ ਤਿੰਨ ਤਿੰਨ ਅੱਖਰ ਚੱਕਣੇ ਹੈ, ਜੋ ਕਿ ਆਪਣੇ ਹੁੰਦੇ ਹੈ ਡੱਕਵੇਂ। ਇਸੇ ਤਰ੍ਹਾਂ ਅਡੱਕਵੇਂ ਕਿਹੜੇ ਹੁੰਦੇ ਹੈ? ਜਿਹੜੇ ਪਿੱਛੇ ਵਾਲੇ। ਇਹਦੇ ਵਿੱਚ ਆ ਪੰਜ ਦਿੱਤੇ ਹੋਏ ਆ। ਇਸ ਤਰ੍ਹਾਂ ਜਿਹੜੇ ਦੋ ਬਾਕੀ ਬਚ ਗਏ, ਇੱਕ ਪੱਟੀ ਵਿੱਚ ਆਪਣੇ ਪੰਜ ਹੁੰਦੇ ਹੈ। ਇਸੇ ਤਰ੍ਹਾਂ ਜਿਹੜੇ ਦੋ ਲਾਈਨਾਂ ਪਿਛਲੀਆਂ ਹੋ ਗਈਆਂ, ਉਹ ਹੋ ਗਈਆਂ ਅਡੱਕਵੇਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਅੱਗੇ ਪਾਠ ਦੂਜੇ ਪੜ੍ਹਦੇ ਹਾਂ। ਲੈ ਉਚਾਰਨ ਲਹਿਜੇ ਦੇ ਆਧਾਰ 'ਤੇ ਵਿਅੰਜਨਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਜਿਹੜੇ ਉਚਾਰਨ ਆਪਾਂ ਕਰਦੇ ਹਾਂ, ਉਸ ਨੂੰ ਕਿੰਨੇ ਭਾਗਾਂ ਵਿੱਚ ਆਪਾਂ ਵੰਡਦੇ ਹਾਂ? ਤਾਂ ਉਹ ਵੰਡਦੇ ਹਾਂ ਬੱਚੇ ਚਾਰ ਵਿੱਚ। ਕਿਹੜੇ ਕਿਹੜੇ? ਸੰਘੋਸ਼, ਅਘੋਸ਼, ਮਹਾਪ੍ਰਾਣ, ਅਲਪ ਪ੍ਰਾਣ। ਅਤੇ ਇਹ ਕਿਵੇਂ ਵੰਡਦੇ ਹਾਂ? ਸੰਘੋਸ਼ ਹੁੰਦੇ ਨੇ ਜੋ ਸਮਾਂ ਘੱਟ ਵੱਧ ਲਾਉਣ, ਜਿਹੜੇ ਕਿ ਦਸ ਹੁੰਦੇ ਨੇ। ਦਸ ਕਿਹੜੇ ਕਿਹੜੇ? ਘੱਗਾ, ਘੱਗਾ, ਚੱਜਾ, ਝੱਜਾ, ਠੱਠਾ, ਡੱਡਾ, ਢੱਡਾ। ਯਾਨੀ ਕਿ ਜਿਹੜੇ ਚੌਥੇ, ਤੀਜਾ ਅਤੇ ਚੌਥਾ ਅੱਖਰ ਹੁੰਦਾ ਹੈ, ਉਹ ਹੁੰਦਾ ਹੈ ਸੰਘੋਸ਼, ਮਹਾਪ੍ਰਾਣ ਜਾਂ ਪ੍ਰਾਣ ਬੋਲ ਸਕਦੇ ਹਾਂ। ਇਸੇ ਤਰ੍ਹਾਂ ਅਘੋਸ਼ ਕਿੰਨੇ ਹੁੰਦੇ ਹੈ? ਉਹ ਵੀ ਦਸ ਹੁੰਦੇ ਹੈ। ਮਹਾਪ੍ਰਾਣ, ਜਿਸ ਵਿੱਚ ਵੱਧ ਗਤੀ ਅਤੇ ਆਕਾਰ ਲੱਗਦਾ ਹੈ, ਉਹ ਵੀ ਦਸ ਹੁੰਦੇ ਹੈ। ਅਲਪ ਪ੍ਰਾਣ ਕਿੰਨੇ ਹੁੰਦੇ ਹੈ? ਤਾਂ ਬੱਚੇ ਉਹ ਵੀ ਹੀ ਦਸ ਹੁੰਦੇ ਹੈ। ਪੂਰੇ ਤੁਹਾਨੂੰ ਇੱਕ ਸੀਕੁਐਂਸ ਦੇ ਵਿੱਚ ਦਿੱਤੇ ਹੋਏ ਹੈ, ਤੁਸੀਂ ਇਸ ਦੇ ਨੋਟਸ ਬਣਾ ਲੈਣੇ ਹੈ। ਅੱਗੇ ਬੱਚੇ, ਨਾਸਕੀ ਜਾਂ ਅਨੁਨਾਸਕੀ ਧੁਨੀਆਂ ਕਿੰਨੀਆਂ ਹੁੰਦੀਆਂ ਹਨ? ਤਾਂ ਬੱਚੇ ਇਹ ਪੰਜ ਹੁੰਦੀਆਂ ਹਨ। ਕਿਹੜੀਆਂ ਕਿਹੜੀਆਂ? ਅਈਆਂ, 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 ਨੰਨਾ, ਮੰਮਾ। ਅੱਗੇ ਆ ਗਿਆ ਬੱਚੇ ਆਪਣੇ ਅਰਧ ਸਵਰ ਕਿੰਨੇ ਹੁੰਦੇ ਹਨ ਜਾਂ ਸਰਕਵੇਂ ਵਿਅੰਜਨ ਕਿੰਨੇ ਹੁੰਦੇ ਹਨ? ਤਾਂ ਬੱਚੇ ਇਹ ਦੋ ਹੁੰਦੇ ਹਨ, ਇੱਕ ਹੁੰਦਾ ਹੈ ਯਈਆ ਅਤੇ ਇੱਕ ਹੁੰਦਾ ਹੈ ਵਊਆ। ਇਸੇ ਤਰ੍ਹਾਂ ਬੱਚੇ ਆਪਣਾ ਕੰਬਵਾਂ ਜਾਂ ਟਰਿਲ ਵਿਅੰਜਨ ਕਿਸ ਨੂੰ ਆਖਦੇ ਹਨ? ਤਾਂ ਉਹ ਹੁੰਦਾ ਹੈ ਰਾਰਾ। ਇੱਕ ਹੁੰਦਾ ਹੈ ਕੰਬਵਾਂ ਵਿਅੰਜਨ ਜਾਂ ਫੜਕਵਾਂ ਵਿਅੰਜਨ, ਤਾਂ ਉਹ ਹੁੰਦਾ ਹੈ ੜਾੜਾ। ਇਸੇ ਤਰ੍ਹਾਂ ਪਾਰਸ਼ਵਿਕ ਜਾਂ ਫਿਰ ਪਾਸੇਦਾਰ ਵਿਅੰਜਨ ਕਿਹੜੇ ਹੁੰਦੇ ਹੈ? ਇਹ ਦੋ ਹੁੰਦੇ ਹੈ, ਇੱਕ ਹੁੰਦਾ ਹੈ ਲੱਲਾ, ਇੱਕ ਲੱਲੇ ਪਰ ਬਿੰਦੀ। ਹਾਂਜੀ ਬੱਚੇ, ਇਸੇ ਤਰ੍ਹਾਂ ਸੰਘਰਸ਼ੀ ਵਿਅੰਜਨ ਕਿਹੜੇ ਹੁੰਦੇ ਹੈ? ਇਹ ਹੁੰਦੇ ਹੈ ਸੱਸਾ, ਸੱਸੇ ਪਰ ਬਿੰਦੀ, ਖੱਖੇ ਪਰ ਬਿੰਦੀ, ਗੱਗੇ ਪਰ ਬਿੰਦੀ, ਜੱਜੇ ਪਰ ਬਿੰਦੀ, ਫੱਫੇ ਪਰ ਬਿੰਦੀ। ਤਾਂ ਇਹ ਟੋਟਲ ਕਿੰਨੇ ਹੁੰਦੇ ਹੈ? ਛੇ।
ਅੱਗੇ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਧੁਨੀਆਂ ਕਿਸ ਪ੍ਰਭਾਵ ਦੀਆਂ ਸੂਚਕ ਹਨ? ਤਾਂ ਇਹ ਫਾਰਸੀ ਧੁਨੀਆਂ ਦਾ ਸੂਚਕ ਹਨ। ਇੱਕ ਵਾਰ ਆਪਣੇ ਕੋਲ ਪੁੱਛ ਲਿਆ ਜਾਂਦਾ ਹੈ, ਸੱਸੇ ਤੋਂ ਡਾੜੇ ਤੱਕ ਅੱਖਰ ਕੀ ਹਨ? ਤਾਂ ਉਸ ਨੂੰ ਆਪਾਂ ਵਿਅੰਜਨ ਬੋਲਦੇ ਹਾਂ। ਹੁਣ ਆ ਗਿਆ ਜੋ ਆਪਾਂ ਪਹਿਲਾਂ ਪੜ੍ਹਿਆ ਸੀ, ਗੁਰਮੁਖੀ ਲਿਪੀ ਵਿੱਚ ਕਿੰਨੇ ਅੱਖਰ ਹਨ? ਤਾਂ ਬੱਚੇ ਦਿੱਤਾ ਗਿਆ ਹੈ ਕਿ ਮੂਲ ਵਿੱਚ ਪਹਿਲਾਂ ਪੈਂਤੀ ਹੁੰਦੇ ਸੀ, ਬਾਅਦ ਵਿੱਚ ਹੁਣ ਕਿੰਨੇ ਨੇ? ਇਕਤਾਲੀ। ਮੂਲ ਵਿੱਚ ਵਿਅੰਜਨ ਹੁੰਦੇ ਸੀ ਬੱਤੀ ਤੇ ਹੁਣ ਹੁਣ ਕਿੰਨੇ ਨੇ? ਅਠੱਤੀ। ਇਹ ਦਿੱਤਾ ਹੋਇਆ ਬੱਚੇ ਅਠੱਤੀ। ਭਾਸ਼ਾ ਦੀ ਦ੍ਰਿਸ਼ਟੀ ਤੋਂ ਸੱਸਾ, ਹਾਹਾ, ਕੱਕਾ, ਖੱਖਾ ਕੀ ਹਨ? ਤਾਂ ਬੱਚੇ ਇਹ ਵਿਅੰਜਨ ਹਨ। ਗੁਰਮੁਖੀ ਲਿਪੀ ਦਾ ਮੋਢੀ ਕੌਣ ਹਨ? ਤਾਂ ਆਪਣੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ। ਇਸੇ ਤਰ੍ਹਾਂ ਅਗਲਾ ਪੁਆਇੰਟ ਹੈ, ਉਹ ਲਿਪੀ ਜੋ ਸਵਰ ਅੱਖਰਾਂ ਨਾਲ ਲੱਗਦਾ ਤੇ ਉਚਾਰਨ ਲਈ ਵਰਤੇ ਜਾਂਦੇ ਹਨ ਤਾਂ ਉਸ ਨੂੰ ਕੀ ਆਖਦੇ ਹਨ? ਉਸ ਨੂੰ ਆਖਦੇ ਹਾਂ ਆਪਾਂ ਲਗਾਂ। ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾ ਮਾਤਰਾਵਾਂ ਹਨ? ਤਾਂ ਬੱਚੇ ਉਸ ਵਿੱਚ ਦਸ ਹਨ। ਇਹ ਆਪਾਂ ਪੜ੍ਹਿਆ ਸੀ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੋੜਾ। ਹਾਂਜੀ, ਅੱਗੇ ਆਪਾਂ ਜਾਣਦੇ ਹਾਂ ਤਾਂ ਊੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਬੱਚੇ ਤਿੰਨ ਲੱਗਦੀਆਂ ਹਨ। ਇਸੇ ਤਰ੍ਹਾਂ ਐੜੇ ਨੂੰ ਕਿੰਨੀਆਂ ਲੱਗਦੀਆਂ ਹਨ? ਚਾਰ। ਤੇ ਈੜੀ ਨੂੰ ਕਿੰਨੀਆਂ ਲੱਗਦੀਆਂ ਹਨ? ਤਿੰਨ। ਤਾਂ ਤਿੰਨ ਸੌ ਤਰਤਾਲੀ ਵਾਲਾ ਕੋਡ ਯਾਦ ਰੱਖਣਾ ਹੈ। ਲਗਾਂ ਕਿਵੇਂ ਲੱਗਦੀਆਂ ਹਨ? ਊੜੇ ਨੂੰ ਤਿੰਨ, ਐੜੇ ਨੂੰ ਚਾਰ ਤੇ ਈੜੀ ਨੂੰ ਤਿੰਨ ਲੱਗਦੀਆਂ ਹਨ। ਅੱਗੇ ਔਂਕੜ ਤੇ ਹੋੜਾ ਕਿਸ ਸਵਰ ਨਾਲ ਲੱਗਦੇ ਹਨ? ਤਾਂ ਇਹ ਲੱਗਦੇ ਹਨ ਊੜੇ ਨਾਲ। ਮੁਹਾਰਨੀ ਦਾ ਸਹੀ ਕ੍ਰਮ ਕੀ ਹੈ? ਜਿਹੜੀ ਆਪਣੇ ਲਗਾਂ ਨੇ ਇਹਨਾਂ ਦਾ ਸਹੀ ਕ੍ਰਮ ਕੀ ਹੈ? ਐੜਾ ਮੁਕਤਾ, ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਈੜੀ ਨੂੰ ਲਾਂ, ਐੜੇ ਨੂੰ ਦੁਲਾਵਾਂ, ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਊੜੇ ਦਾ ਖੁੱਲ੍ਹਾ ਮੂੰਹ, ਊੜੇ ਨੂੰ ਕਨੈੜਾ। ਹਾਂਜੀ, ਲਗਾਂ ਤੋਂ ਬਾਅਦ ਵਰਤੇ ਜਾਣ ਵਾਲੇ ਲਿਪੀ ਚਿੰਨ੍ਹ ਕਿਹੜੇ ਹਨ? ਤਾਂ ਉਹਨਾਂ ਨੂੰ ਬੱਚੇ ਆਪਾਂ ਬੋਲਦੇ ਹਾਂ ਲਗਾਖਰ।
ਹੁਣ ਲਗਾਖਰ ਦੀ ਗੱਲ ਕਰਦੇ ਹਾਂ। ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾਖਰ ਹਨ? ਤਾਂ ਉਹ ਹਨ ਬੱਚੇ ਤਿੰਨ। ਕਿਹੜਾ ਕਿਹੜਾ? ਬਿੰਦੀ, ਟਿੱਪੀ, ਅੱਧਕ। ਤੇ ਆਪਾਂ ਅੱਜ ਪੜ੍ਹਦੇ ਹਾਂ ਬਿੰਦੀ, ਟਿਪਕ, ਅੱਧਕ ਬਾਰੇ। ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਤਾਂ ਇਹ ਕੀਤੀ ਜਾਂਦੀ ਹੈ ਛੇ ਨਾਲ। ਟਿੱਪੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਤਾਂ ਇਹ ਕੀਤੀ ਜਾਂਦੀ ਹੈ ਚਾਰ ਨਾਲ। ਅੱਧਕ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਤਾਂ ਇਹ ਕੀਤੀ ਜਾਂਦੀ ਹੈ ਤਿੰਨ। ਇਹ ਆਪਾਂ ਅੱਗੇ ਵੀ ਪੜ੍ਹਦੇ ਆਏ ਹਾਂ ਕਿ ਤਿੰਨ ਛੇ ਸੌ ਤਰਤਾਲੀ ਵਾਲਾ ਕੋਡ। ਹਾਂਜੀ, ਉਮੀਦ ਅੱਗੇ ਆਪਾਂ ਪੜ੍ਹਦੇ ਹਾਂ ਇਸੇ ਤਰ੍ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਕਲਾਸ ਪਸੰਦ ਆ ਰਹੀ ਹੋਵੇਗੀ। ਇਸੇ ਤਰ੍ਹਾਂ ਅੱਧਕ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਤਾਂ ਅੱਧਕ ਦੀ ਵਰਤੋਂ ਬੱਚੇ ਕੀਤੀ ਜਾਂਦੀ ਹੈ ਦੋਹਰੀ ਆਵਾਜ਼ ਪ੍ਰਗਟ ਕਰਨ ਲਈ। ਅੱਧੇ ਨੰਨੇ ਦੀ ਆਵਾਜ਼ ਪੈਦਾ ਕਰਨ ਵਾਲੇ ਲਗਾਖਰ ਨੂੰ ਕੀ ਆਖਦੇ ਹਨ? ਨਾਸਕੀ ਲਗਾਖਰ। ਨਾਸਕੀ ਲਗਾਖਰਾਂ ਦੀ ਗਿਣਤੀ ਕਿੰਨੀ ਹੈ? ਤਾਂ ਉਹ ਹੈ ਦੋ, ਬਿੰਦੀ ਤੇ ਟਿੱਪੀ। ਅੱਗੇ ਬੱਚੇ, ਤਤਸਮ ਸ਼ਬਦ ਕੀ ਹੁੰਦੇ ਹਨ? ਤਾਂ ਉਹ ਸ਼ਬਦ ਜੋ ਕਿਸੇ ਭਾਸ਼ਾ ਦੇ ਸ਼ਬਦ ਹਨ ਪਰ ਜਿਉਂ ਦੇ ਤਿਉਂ ਪੰਜਾਬੀ ਵਿੱਚ ਵਰਤੇ ਗਏ ਹਨ। ਐਗਜ਼ਾਮਪਲ ਪੈਨ, ਮੋਬਾਈਲ, ਜੋ ਕਿ ਅੰਗਰੇਜ਼ੀ ਵਿੱਚ ਵੀ ਇਹੀ ਹੈ ਅਤੇ ਪੰਜਾਬੀ ਵਿੱਚ ਵੀ ਇਹੀ ਹੈ। ਇਸੇ ਤਰ੍ਹਾਂ ਪੰਜਾਬੀ ਵਰਣਮਾਲਾ ਦੇ ਨਵੀਨ ਅੱਖਰ ਤਾਂ ਲੱਲੇ ਪੈਰ ਬਿੰਦੀ। ਪੰਜਾਬੀ ਵਰਣਮਾਲਾ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤਾਂ ਬੱਚੇ, ਇਹ ਵੰਡਿਆ ਗਿਆ ਹੈ ਅੱਠ ਭਾਗਾਂ ਵਿੱਚ। ਇਹ ਕਿਹੜੇ ਕਿਹੜੇ ਅੱਠ ਭਾਗ ਹਨ? ਉੱਤਮ ਵਰਗ, ਕ ਵਰਗ, ਤ ਵਰਗ, ਟ ਵਰਗ, ਤ ਵਰਗ, ਪ ਵਰਗ, ਅੰਤਿਮ ਵਰਗ, ਨਵੀਨ ਵਰਗ। ਇਹ ਸਾਰਿਆਂ ਵਿੱਚ ਪੰਜ ਪੰਜ ਅੱਖਰ ਹਨ, ਜਿਸ ਨੂੰ ਆਪਾਂ ਪੱਟੀ ਵੀ ਬੋਲਦੇ ਹਾਂ। ਅਤੇ ਨਵੀਨ ਵਰਗ ਵਿੱਚ ਛੇ ਅੱਖਰ ਹਨ, ਪੰਜ ਫਾਰਸੀ ਭਾਸ਼ਾ ਦੇ ਹਨ, ਇੱਕ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਜੋੜਿਆ ਗਿਆ ਹੈ। ਬੱਚੇ, ਅੱਜ ਆਪਾਂ ਬਸ ਲਾਸਟ ਪੁਆਇੰਟ ਕਰਦੇ ਹਾਂ। ਜਿਹੜਾ ਅੱਖਰ ਦੂਸਰੇ ਅੱਖਰਾਂ ਦੇ ਪੈਰਾਂ ਵਿੱਚ ਪੈਣ ਤਾਂ ਉਸ ਨੂੰ ਕੀ ਆਖਦੇ ਹਨ? ਤਾਂ ਉਸ ਨੂੰ ਆਖਦੇ ਹਨ ਦੁੱਤ ਅੱਖਰ। ਪੰਜਾਬੀ ਵਿਆਕਰਨ ਵਿੱਚ ਕਿੰਨੇ ਦੁੱਤ ਅੱਖਰ ਹਨ? ਤਾਂ ਬੱਚੇ, ਉਹ ਤਿੰਨ ਹਨ। ਕਿਹੜੇ ਕਿਹੜੇ? ਹਾਹਾ, ਰਾਰਾ, ਵਊਆ। ਹਾਂਜੀ, ਅੱਜ ਦੀ ਕਲਾਸ ਆਪਾਂ ਇੱਥੇ ਸਮਾਪਤ ਕਰਦੇ ਹਾਂ। Thank you. ਉਮੀਦ ਕਰਦੇ ਹਾਂ ਕਿ ਨਵੀਂ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਇਹਨਾਂ ਦੇ ਐਮ ਸੀ ਕਿਊ ਨਾਲ। Thanks for watching.